India Punjabi ਦੇ ਨਾਲ ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਇਸ ਸਮੇਂ ਪਟਿਆਲਾ ਦੀ ਤੁਹਾਨੂੰ ਖਬਰ ਦੇ ਨਾਲ ਅਪਡੇਟ ਕਰਾ ਦਈਏ। ਪਟਿਆਲਾ ਦੇ ਨਵੇਂ ਬੱਸ ਸਟੈਂਡ ਵਿਖੇ ਮੌਜੂਦਾ ਤਸਵੀਰਾਂ ਦਿਖਾ ਦਈਏ। ਇੱਥੇ ਕੁਝ ਸਮਾਂ ਪਹਿਲਾਂ ਜਿਹੜਾ ਮਾਹੌਲ ਸੀ ਤਣਾਅਪੂਰਨ ਹੋ ਗਿਆ ਸੀ। ਪੰਜ ਪਨਬੱਸ ਪੀਆਰਟੀਸੀ ਕੰਟਰੈਕਟ ਯੂਨੀਅਨ ਦੇ ਜਿਹੜੇ ਵਰਕਰਸ ਨੇ, ਯੂਨੀਅਨ ਦੇ ਜਿਹੜੇ ਮੈਂਬਰ ਨੇ, ਉਹਨਾਂ ਨੇ ਅੱਜ ਪਟਿਆਲਾ ਦਾ ਜਿਹੜਾ ਬੱਸ ਸਟੈਂਡ ਦਾ ਗੇਟ ਸੀ ਉਸ ਨੂੰ ਬੰਦ ਕਰ ਦਿੱਤਾ ਗਿਆ ਸੀ। ਅ, ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜੀ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਹੈਗੀ ਹੈ, ਉਹ ਲਗਾਤਾਰ ਸੰਘਰਸ਼ ਕਰਦੀ ਨਜ਼ਰ ਆ ਰਹੀ ਹੈ। ਔਰ ਅੱਜ ਜਿਹੜੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਕਿ ਅੱਜ ਇੱਕ ਵਾਰ ਫਿਰ ਨਿੱਜੀਕਰਨ ਨੂੰ ਲੈ ਕੇ ਔਰ ਜਿਹੜੀਆਂ ਅ, ਕਿਲੋਮੀਟਰ ਸਕੀਮ ਦੀਆਂ ਬੱਸਾਂ ਨੂੰ ਲੈ ਕੇ ਇਹ ਜਿਹੜੀ ਯੂਨੀਅਨ ਲਗਾਤਾਰ ਧਰਨਾ ਸੰਘਰਸ਼ ਕਰਦੀ ਆ ਰਹੀ ਹੈ, ਅੱਜ ਉਸ ਦਾ ਇੱਕ ਨਵਾਂ ਟੈਂਡਰ ਪੈਣਾ ਸੀ, ਜਿਸ ਨੂੰ ਲੈ ਕੇ ਇਹਨਾਂ ਦੇ ਆਗੂਆਂ ਵੱਲੋਂ ਪਹਿਲਾਂ ਹੀ ਇਸ ਧਰਨਾ ਪ੍ਰਦਰਸ਼ਨ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਸੀ। ਔਰ ਅੱਜ ਸਵੇਰ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ ਕਿ ਸਵੇਰੇ ਸਾਢੇ ਪੰਜ ਵਜੇ ਦੇ ਸਮੇਂ ਇੱਥੇ ਬੱਸ ਸਟੈਂਡ ਨੂੰ ਇਹਨਾਂ ਵਰਕਰ ਯੂਨੀਅਨ ਵੱਲੋਂ ਬੰਦ ਕਰ ਦਿੱਤਾ ਗਿਆ ਸੀ, ਧਰ- ਅ, ਲੋਕ ਲਗਾ ਦਿੱਤੇ ਗਏ ਸਨ। ਉਸ ਤੋਂ ਬਾਅਦ ਪੁਲਿਸ ਇੱਥੇ ਪਹੁੰਚਦੀ ਹੈ, ਪੁਲਿਸ ਧਰਨਾ ਪ੍ਰਦਰਸ਼ਨ ਖ- ਖਤਮ ਕਰਨ ਦੀ ਗੱਲ ਕਰਦੀ ਹੈ ਔਰ ਉਹਨਾਂ ਨੂੰ ਕਿਹਾ ਜਾਂਦਾ ਕਿ ਇਸ ਧਰਨਾ ਪ੍ਰਦਰਸ਼ਨ ਨੂੰ ਸ਼ਾਂਤਮਈ ਤਰੀਕੇ ਨਾਲ ਉਹ ਕਰ ਸਕਦੇ ਨੇ। ਪਰ ਜਿਸ ਤੋਂ ਬਾਅਦ ਕੀ ਗੇਟਾਂ ਨੂੰ ਤਾਲੇ ਲੱਗ ਜਾਂਦੇ ਨੇ, ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਆ ਲੈ ਕੇ ਇਹ ਕਹਿੰਦੇ ਵਰਕਰ ਯੂਨੀਅਨ ਬੈਠੇ ਹੋਏ ਸਨ, ਪੁਲਿਸ ਦਾ ਇਹ ਵੀ ਕਹਿਣਾ ਹੈਗਾ। ਤਾਂ ਜਿਸ ਤੋਂ ਬਾਅਦ ਪੁਲਿਸ ਇਸ ਧਰਨੇ ਨੂੰ ਖਤਮ ਕਰਨ ਲਈ ਸਖਤੀ ਨਾਲ ਅ, ਵੀ ਕੰਮ ਕਰਦੀ ਆ। ਔਰ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ ਕਿ ਪਟਿਆਲਾ ਦੇ ਬੱਸ ਸਟੈਂਡ ਨੂੰ ਪੁਲਿਸ ਨੇ ਜਬਰਨ ਖਾਲੀ ਫਿਰ ਇਸ ਗੇਟਾਂ ਨੂੰ ਖੁਲਵਾਇਆ ਗਿਆ, ਕਿਉਂਕਿ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਔਰ ਲਗਾਤਾਰ ਜਿਹੜੇ ਗੇਟ ਬੰਦ ਕਰ ਦਿੱਤੇ ਗਏ ਸਨ, ਪੱਕੇ ਤੌਰ ਤੇ ਲੋਕ ਲਗਾ ਦਿੱਤੇ ਗਏ ਸੀ। ਉਸ ਤੋਂ ਬਾਅਦ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਜਿਹੜੇ ਮੈਂਬਰ ਸਨ, ਉਹਨਾਂ ਵੱਲੋਂ ਅ, ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ। ਪੁਲਿਸ ਨੇ ਲਗਾਤਾਰ ਇਸ ਧਰਨਾ ਪ੍ਰਦਰਸ਼ਨ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ। ਉਹਨਾਂ ਨੂੰ ਕਿਹਾ ਗਿਆ ਕਿ ਸ਼ਾਂਤਮਈ ਤਰੀਕੇ ਨਾਲ ਉਹ ਆਪਣਾ ਪ੍ਰਦਰਸ਼ਨ ਕਰ ਸਕਦੇ ਨੇ, ਪਰ ਕਿਤੇ ਨਾ ਕਿਤੇ ਪੁਲਿਸ ਦਾ ਕਹਿਣਾ ਕਿ ਅ, ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਸਨ ਔਰ ਇਹਨਾਂ ਗੇਟ ਸੀ ਉਹ ਪੂ- ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਸੀ, ਜਿਸ ਕਰਕੇ ਆਵਾਜਾਈ ਪ੍ਰਭਾਵਿਤ ਹੋ ਰਹੀ ਸੀ ਔਰ ਉਸ ਤੋਂ ਇਲਾਵਾ ਆਮ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਤੁਸੀਂ ਹੁਣ ਵੀ ਤਸਵੀਰਾਂ ਦੇਖ ਸਕਦੇ ਹੋ, ਵੱਡੇ ਪੱਧਰ ਤੇ ਇੱਥੇ ਪੁਲਿਸ ਤੈਨਾਤ ਹੈ। ਪੁਲਿਸ ਦੇ ਆਲਾ ਜਿਹੜੇ ਅਫਸਰ ਨੇ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਇਹ ਗੇਟ ਖੁਲਵਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਇਹ ਜਿਹੜੀਆਂ ਅ, ਇਸ ਨੂੰ ਖਾਲੀ ਕਰਵਾਇਆ ਗਿਆ। ਔਰ ਇੱਥੇ ਇਹ ਵੀ ਤਸਵੀਰ ਦਿਖਾ ਦਈਏ ਕਿ ਕੁਝ ਪੁਲਿਸ ਮੁਲਾਜ਼ਮਾਂ ਦੇ ਵੀ ਇੱਥੇ ਅ, ਚੋਟਾਂ ਲੱਗੀਆਂ ਨੇ ਔਰ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਇੱਥੇ ਅ, ਪੁਲਿਸ ਮੁਲਾਜ਼ਮ ਇੱਥੇ ਖੜੇ ਹੋਏ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਹੱਥ ਤੇ ਵੀ ਅ, ਸੱਟ ਲੱਗੀ ਹੈ। ਤਾਂ ਇਸ ਤਰ੍ਹਾਂ ਹੀ ਕਈ ਪੁਲਿਸ ਮੁਲਾਜ਼ਮ ਵੀ ਇੱਥੇ ਜ਼ਖਮੀ ਹੋਏ ਨੇ, ਖਿੱਚ ਧੂਹ ਹੋਈ ਹੈ ਔਰ ਉਹਨਾਂ ਜਿਹੜੇ ਪ੍ਰਦਰਸ਼ਨ ਕਰ ਰਹੇ ਮੁਲਾਜ਼ਮ ਨੇ, ਉਹਨਾਂ ਨੂੰ ਪੁਲਿਸ ਨੇ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਹੈ। ਲਗਾਤਾਰ ਪੁਲਿਸ ਨਾਲ ਕਿਹਾ ਗਿਆ ਸੀ ਕਿ ਇਹ ਧਰਨਾ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਨਾਲ ਕਰ ਸਕਦੇ ਨੇ, ਪਰ ਲਗਾਤਾਰ ਜਿਹੜੇ ਗੇਟ ਬੰਦ ਕਰ ਦਿੱਤੇ ਗਏ, ਪੂਰਨ ਤੌਰ ਤੇ ਤਾਲੇ ਲਗਾ ਦਿੱਤੇ ਗਏ। ਉਸ ਤੋਂ ਬਾਅਦ ਪੁਲਿਸ ਦਾ ਕਹਿਣਾ ਕਿ ਉਹਨਾਂ ਦੇ ਹੱਥਾਂ 'ਚ ਪੈਟਰੋਲ ਦੀਆਂ ਬੋਤਲਾਂ ਵੀ ਸਨ, ਜਿੱਥੇ ਕਿਤੇ ਨਾ ਕਿਤੇ ਪੁਲਿਸ ਨੇ ਫਿਰ ਸਖਤੀ ਨਾਲ ਕੰਮ ਲਿੱਤਾ ਔਰ ਉਸ ਤੋਂ ਬਾਅਦ ਇਹ ਧਰਨਾ ਪ੍ਰਦਰਸ਼ਨ ਖਾਲੀ ਕਰਵਾ ਦਿੱਤਾ ਗਿਆ। ਕੁਝ ਜਿਹੜੇ ਯੂਨੀਅਨ ਦੇ ਮੈਂਬਰ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਪਰ ਫਿਲਹਾਲ ਦੀ ਤਸਵੀਰ ਦਿਖਾ ਦਈਏ ਕਿ ਪਟਿਆਲਾ ਦਾ ਜਿਹੜਾ ਬੱਸ ਸਟੈਂਡ ਹੈ, ਇਸ ਸਮੇਂ ਪੂਰਨ ਤੌਰ ਤੇ ਖੋਲ ਦਿੱਤਾ ਗਿਆ ਹੈ। ਹਾਲਾਂਕਿ ਆਵਾਜਾਈ ਪੂਰੀ ਤੌਰ ਤੇ ਪ੍ਰਭਾਵਿਤ ਹੋਈ ਹੈ ਔਰ ਕੁਝ ਸਮਾਂ ਪਹਿਲਾਂ ਇੱਥੇ ਜਿਹੜੀ ਸਥਿਤੀ ਬਣੀ ਸੀ ਉਹ ਤਣਾਅਪੂਰਨ ਸੀ ਔਰ ਲਗਾਤਾਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੁਝ ਅਫਸਰਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਫਿਲਹਾਲ ਤਸਵੀਰਾਂ ਪਟਿਆਲਾ ਦੇ ਨਵੇਂ ਬੱਸ ਸਟੈਂਡ ਦੀਆਂ ਨੇ। ਲਗਾਤਾਰ ਜਿਹੜੇ ਨਵਾਂ ਬੱਸ ਸਟੈਂਡ ਪਟਿਆਲਾ ਵਿਖੇ ਸਥਿਤੀ ਤਣਾਅਪੂਰਨ ਹੋਈ ਹੈ, ਉਸ ਨੂੰ ਲੈ ਕੇ ਇੱਥੇ ਪੁਲਿਸ ਵੀ ਵੱਡੀ ਸੰਖਿਆ ਦੇ ਵਿੱਚ ਪਹੁੰਚੀ ਹੋਈ ਹੈ ਤੇ ਐਸਪੀਡੀ ਵੈਭਵ ਚੌਧਰੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਅੱਜ ਜਿਹੜਾ ਇੱਥੇ ਅ, ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇੱਥੇ ਪੀਆਰਟੀਸੀ ਕੰਟਰੈਕਟ ਵਰਕਰਸ ਤੇ ਪਨਬਸ ਕੰਟਰੈਕਟ ਵਰਕਰਸ ਵੱਲੋਂ ਇੱਕ ਧਰਨੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅ, ਉਹਨਾਂ ਨੇ ਆਪਣੇ ਕੁਝ ਉਹਨਾਂ ਦੇ ਵਿੱਚੋਂ ਜਿਹੜੇ ਬੰਦੇ ਸੀ, ਉਹਨਾਂ ਦੇ ਹੱਥ ਵਿੱਚ ਪੈਟਰੋਲ ਦੀ ਜਿਹੜੀ ਹੈ ਕੈਨੀਆਂ ਵੀ ਸੀ ਤੇ ਉਹਨਾਂ ਨੇ ਧਮਕੀ ਦਿੱਤੀ ਸੀ ਕਿ ਮੈਂ ਅਸੀਂ ਆਗ ਵੀ ਲਾ ਲੈਣਗੇ ਤੇ ਉਹਨਾਂ ਨੇ ਸਾਰੇ ਲੋਕਾਂ ਨੂੰ ਦੀ ਜਿਹੜੀ ਆਵਾਜਾਈ ਹੈ, ਬੱਸਾਂ ਦੀ ਆਵਾਜਾਈ ਹੈ, ਉਹ ਬਿਲਕੁਲ ਠੱਪ ਕਰ ਦਿੱਤੀ ਸੀ। ਬਟ ਪੁਲਿਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਅ, ਇੱਥੇ ਉਹਨਾਂ ਨੂੰ ਪਹਿਲੇ ਬੇਨਤੀ ਕੀਤੀ ਕਿ ਤੁਸੀਂ ਆਪਣਾ ਧਰਨਾ ਜਿਹੜਾ ਚੱਕ ਲਓ, ਕਿਉਂਕਿ ਪਬਲਿਕ ਨੂੰ ਇਨਕਨਵੀਨੀਅੰਸ ਹੋ ਰਹੀ ਹੈ। ਪਰ ਜਦੋਂ ਉਹਨਾਂ ਨੇ ਧਮਕੀ ਦਿੱਤੀ ਕਿ ਅਸੀਂ ਸੈਲਫ ਇਮੋਲੇਸ਼ਨ ਵੀ ਕਰ ਸਕਦੇ ਹਾਂ ਤੇ ਪਬਲਿਕ ਨੂੰ ਇਨਕਨਵੀਨੀਅੰਸ ਵੀ ਜ਼ਿਆਦਾ ਹੋ ਰਹੀ ਸੀ, ਉਸ ਟਾਈਮ ਡਿਊਟੀ ਮੈਜਿਸਟ੍ਰੇਟ ਵੱਲੋਂ ਆਰਡਰ ਦਿੱਤੇ ਗਏ ਕਿ ਜਿਹੜਾ ਇਹਨਾਂ ਦਾ ਧਰਨਾ ਚੁਕਵਾਇਆ ਜਾਏ ਤੇ ਮਾਈਲਡ ਯੂਜ਼ ਆਫ ਫੋਰਸ ਕਰਦੇ ਹੋਏ ਇਹਨਾਂ ਦਾ ਧਰਨਾ ਜਿਹੜਾ ਹੈ ਚੁਕਵਾਇਆ ਗਿਆ।
ਸਰ, ਧਰਨਾ ਪ੍ਰਦਰਸ਼ਨ ਦਾ ਪਹਿਲਾਂ ਹੀ ਪਤਾ ਸੀ, ਅ, ਪੱਕੇ ਤੌਰ ਤੇ ਉਹਨਾਂ ਨੇ ਗੇਟ ਨੂੰ ਤਾਲੇ ਲਗਾ ਦਿੱਤੇ। ਪੁਲਿਸ ਨੇ ਪਹਿਲਾਂ ਕਾਰਵਾਈ ਕਿਉਂ ਨਹੀਂ ਕੀਤੀ ਵੀ ਆਹ ਨੂੰ ਬਤਾਈਏ।
ਪੁਲਿਸ ਨੇ ਪਹਿਲੇ ਸੇ ਹੀ ਕਾਰਵਾਈ ਕੀਤੀ ਹੋਈ ਸੀ। ਪੁਲਿਸ ਨੇ ਪਹਿਲੇ ਇਹਨਾਂ ਨੇ ਜਬ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਪਹਿਲੇ ਉਹਨਾਂ ਨੂੰ ਅ, ਬੇਨਤੀ ਕੀਤੀ ਕਿ ਤੁਸੀਂ ਨਾ ਕਰੋ। ਜਦੋਂ ਨਹੀਂ ਮਾਨੇ, ਉਸਕੇ ਬਾਅਦ में ਜਦੋਂ ਡਿਊਟੀ ਮੈਜਿਸਟ੍ਰੇਟ ਵੱਲੋਂ ਹੁਕਮ ਹੋਇਆ, ਉਸਕੇ ਬਾਅਦ में ਅਸੀਂ ਕਾਰਵਾਈ ਕਰਕੇ ਉਹਨਾਂ ਨੂੰ
ਸਰ, ਕਿੰਨੇ ਡਿਟੇਨ ਕੀਤੇ ਸਰ ਇਸ ਵਕਤ ਜਿਹੜੇ ਮੁਲਾਜ਼ਮਾਂ ਡਿਟੇਨ?
ਇਸ ਦਿਨ ਇਸ ਮੋਮੈਂਟ ਅਰਾਊਂਡ ਪੰਜਾਹ ਇੱਕ ਜਿਹੜੇ ਇਹਨਾਂ ਦੇ ਵਰਕਰਸ ਹੈ, ਉਹ ਰਾਉਂਡ ਅਪ ਕੀਤੇ ਗਏ।
ਸਰ, ਕੋਈ ਇੰਜਰਡ ਵਗੈਰਾ ਹੋਏ ਤਾਂ ਕੰਮ?
ਇੰਜਰਡ ਸਾਡੇ ਮੁਲਾਜ਼ਮ ਇੰਜਰਡ ਹੋਏ ਨੇ, ਅ, ਉਹ ਐਸਐਚਓਜ਼ ਵੀ ਇੰਜਰਡ ਹੋਏ ਨੇ, ਉਹ ਅਭੀ ਭਰਤੀ ਹੋਏ ਨੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਉਹਨਾਂ ਚ ਕੋਈ ਇੰਜਰਡ ਹੋਇਆ?
ਉਹਨਾਂ ਵਿੱਚੋਂ ਵੀ ਸ਼ਾਇਦ ਇੰਜਰਡ ਹੋਆ ਹੋਗਾ, ਅਭੀ ਕੋਈ ਜਾਣਕਾਰੀ ਨਹੀਂ।
ਸਰ, ਕਿੱਥੇ ਲੈ ਕੇ ਗਏ ਨੇ? ਕਦੋਂ ਤੱਕ ਕੋਈ ਛੱਡਿਆ ਜਾ ਸਕਦਾ ਜਾਂ ਕੋਈ ਮਾਮਲਾ ਦਰਜ ਹੋਏਗਾ ਇਹਨਾਂ ਤੇ?
ਉਹ ਮਾਮਲਾ ਅਸੀਂ ਦਰਜ ਕਰਾਂਗੇ, ਕਿਉਂਕਿ ਜੋ ਅ, ਸਰਕਾਰੀ ਕਾਰਵਾਈ ਅ, ਕਰਦੇ ਹੋਏ ਜਿਹੜਾ ਹੈ ਮੁਲਾਜ਼ਮਾਂ ਤੇ ਸੱਟ ਵੱਜੀ ਹੈ ਤੇ ਉਸ ਜੋ ਬਣਦੀ ਕਾਰਵਾਈ ਹੋਗੀ ਇਸੇ ਕਰਾਂਗੇ।
ਜਿਸ ਹਿਸਾਬ ਦੇ ਨਾਲ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜੇ ਨੇ ਜਾਂ ਕੋਈ ਭੜਕਾਊ ਬਿਆਨ ਦਿੱਤੇ ਨੇ, ਲੱਗਦਾ ਕਿ ਇਹ ਮਾਹੌਲ ਖਰਾਬ ਕਰਨ ਦੀ ਜਿਹੜੀ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪਾਬੰਦੀ ਕਰ ਰਹੀ ਹੈ।
ਉਹ ਤਾਂ ਦੇਖੋ, ਇਹਨਾਂ ਦੀ ਸੀਵੀ ਤੁਸੀਂ ਦੇਖ ਹੀ ਰਹੇ ਹੋ ਕਿ ਅ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਮਾਹੌਲ ਖਰਾਬ ਕਰਨ ਦੀ, ਬਟ ਅਸੀਂ ਉਹਨਾਂ ਨੂੰ ਕੰਟਰੋਲ ਕਰਕੇ ਤੇ ਹੁਣ ਬਿਲਕੁਲ ਨਾਰਮਲ ਸਿਚੁਏਸ਼ਨ ਕਰ ਦਿੱਤੀ ਹੈ।
Thank you, thank you.
ਜੀ, ਵੈਭਵ ਚੌਧਰੀ ਨੇ ਸਾਰੇ ਮਾਮਲੇ ਤੇ ਜਾਣਕਾਰੀ ਦਿੱਤੀ ਹੈ ਕਿ ਅ, ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਵੱਲੋਂ ਗੇਟ ਨੂੰ ਪੱਕੇ ਤੌਰ ਤੇ ਤਾਲਾ ਲਗਾ ਦਿੱਤਾ ਗਿਆ ਸੀ। ਹਾਲਾਂਕਿ ਉਹਨਾਂ ਨੂੰ ਸ਼ਾਂਤਮਈ ਪ੍ਰਦਰਸ਼ਨ ਕਰਨ ਲਈ ਕਿਹਾ ਗਿਆ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੇ ਹੱਥ ਦੇ ਵਿੱਚ ਅ, ਪੈਟਰੋਲ ਦੀਆਂ ਬੋਤਲਾਂ ਸਨ, ਉਗਰ ਪ੍ਰਦਰਸ਼ਨ ਦੀ ਤਿਆਰੀ ਦੇ ਵਿੱਚ ਸਨ, ਜਿਸ ਨੂੰ ਪੁਲਿਸ ਨੇ ਅ, ਲਗਾਤਾਰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਪ੍ਰਸ਼ਾਸਨ ਵੱਲੋਂ ਦਿਸ਼ਾ ਨਿਰਦੇਸ਼ ਹੋਏ ਨੇ, ਉਸ ਮੁਤਾਬਕ ਫਿਰ ਕਾਰਵਾਈ ਕੀਤੀ ਗਈ। ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਇਹਨਾਂ ਗੇਟਾਂ ਤੋਂ ਹਟਾਇਆ ਗਿਆ ਔਰ ਇਸ ਅ, ਜਿਹੜੀ ਅ, ਕਾਰਵਾਈ ਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਵੀ ਅ, ਜ਼ਖਮੀ ਹੋਏ ਨੇ, ਕੁਝ ਜਿਹੜੇ ਪ੍ਰਦਰਸ਼ਨਕਾਰੀ ਨੇ ਸ਼ਾਇਦ ਉਹ ਵੀ ਜ਼ਖਮੀ ਹੋਏ ਨੇ। ਇਹ ਕਹਿਣਾ ਹੈ ਵੈਭਵ ਚੌਧਰੀ ਦਾ ਔਰ ਉਹਨਾਂ ਦਾ ਕਹਿਣਾ ਕਿ ਅ, ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਰੇ ਮਾਮਲੇ ਨੂੰ ਲੈ ਕੇ ਕੋਈ ਨਾ ਕੋਈ ਕਾਰਵਾਈ ਉਹਨਾਂ ਵਰਕਰਾਂ ਦੇ ਉੱਤੇ ਵੀ ਕੀਤੀ ਜਾ ਸਕਦੀ ਹੈ। ਤਾਂ ਦੇਖਣਾ ਹੋਵੇਗਾ ਹੁਣ ਇਹ ਧਰਨਾ ਪ੍ਰਦਰਸ਼ਨ ਕੀ ਰੁਖ ਲੈਂਦਾ। ਜੁੜੇ ਰਹੋ now India Punjabi ਨਾਲ। ਕੈਮਰਾਮੈਨ ਗੁਰਜੋਤ ਦੇ ਨਾਲ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।